ਪੁਲਿਸ ਪੈ ਕੇ ਮਗਰ ਮਗਰ ਹੋ ਰਹੀ ਆ।
ਹੋ ਚੁੱਕਿਆ ਵਾ ਭੂੰਦੜੀ ਦੇ ਵਿੱਚ, ਆਪਦੀਆਂ ਜਥੇਬੰਦੀਆਂ ਬੀਬੀਆਂ ਦੀਆਂ ਜੁੱਤੀਆਂ ਲਾਹੀਆਂ ਗਈਆਂ ਨੇ। ਬਹੁਤ ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ।
ਅੱਜ ਸਾਡੇ ਨਗਰ ਭੂੰਦੜੀ ਦੇ ਵਿੱਚ ਜਿਹੜੀ ਇਹ ਕੈਂਸਰ ਗੈਸ ਫੈਕਟਰੀ ਲੱਗ ਰਹੀ ਹੈ, ਉਹਦੇ ਸਬੰਧ ਦੇ ਵਿੱਚ ਸਾਡੇ ਨਗਰ ਦੇ ਵਿੱਚ ਅੱਜ ਸਾਰਾ ਪਿੰਡ ਔਰ ਆਸੇ-ਪਾਸੇ ਇਲਾਕੇ ਤੋਂ ਸਾਰੇ ਲੋਕ ਉਸ ਰੋਸ ਮਾਰਚ ਦੇ ਲਈ ਆਏ ਆ, ਜਿੱਥੇ ਕਿ ਪ੍ਰਸ਼ਾਸਨ ਨੇ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਸਾਡੇ ਇਸ ਨਗਰ ਦੇ ਵਿੱਚ ਸਾਡੇ ਸਾਰੇ ਨਗਰ ਦੇ ਨਾਲ ਮੈਂ ਸਮਝਦਾ ਇੱਕ ਜਾਇਜ਼ ਤੇ ਇੱਕ ਧੱਕਾ ਹੋ ਰਿਹਾ, ਜੋ ਕਿ ਇੱਕ ਫੈਕਟਰੀ ਦੀ ਖਾਤਰ ਚਾਹੇ ਉਹ ਐਡਮਿਨਿਸਟ੍ਰੇਸ਼ਨ ਡੀਸੀ ਸਾਹਿਬ ਨੇ, ਚਾਹੇ ਕੋਈ ਵੀ ਨੇ, ਅਸੀਂ ਉਹਨਾਂ ਨਾਲ ਮੀਟਿੰਗਾਂ ਵੀ ਕਰਕੇ ਆਏ ਆ, ਪਰ ਉਹਨਾਂ ਨੇ ਇਸ ਮਸਲੇ ਦਾ ਕੋਈ ਹਜੇ ਤੱਕ ਹੱਲ ਨਹੀਂ ਸਾਨੂੰ ਲੱਭਿਆ। ਨਾ ਸਾਨੂੰ ਕੋਈ ਉਹਨਾਂ ਨੇ ਸਿਰੇ ਕੰਢੇ ਲਾਈ ਆ ਗੱਲ, ਨਾ ਸਾਨੂੰ ਉਹ ਰੀਜਨ ਦੱਸ ਰਿਹਾ ਕਿ ਜਿਹੜੀ ਪੁਲਿਸ ਬੈਠੀ ਹੈ ਕਿਉਂ ਬੈਠੀ ਆ, ਕਾਹਤੇ ਬੈਠੀ ਆ, ਕੋਈ ਸਾਨੂੰ ਸਾਨੂੰ ਉਹਦਾ ਕੋਈ ਸਿਸਟਮ ਨਹੀਂ ਦੱਸ ਰਹੇ। ਅੱਜ ਅਸੀਂ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਸਾਰੇ ਨਗਰ ਦੀਆਂ ਬੀਬੀਆਂ, ਸਤਿਕਾਰਯੋਗ ਮਾਤਾਵਾਂ, ਭੈਣਾਂ, ਸਾਰੇ ਬਜ਼ੁਰਗ ਇਕੱਠੇ ਹੋਏ ਆ ਤੇ ਸਾਨੂੰ ਉਹਨਾਂ ਨੇ ਗੁਰਦੁਆਰੇ ਦੇ ਵਿੱਚ ਡੱਕ ਲਿਆ। ਆਸੇ-ਪਾਸੇ ਉਹਨਾਂ ਨੇ ਟਿੱਪਰ ਲਾਤੇ ਆ। ਬੜੀ ਜ਼ਿਆਦਤੀ ਆ। ਮੈਂ ਸਮਝਦਾ ਜੇ ਉਹਨਾਂ ਦਾ ਕੋਈ ਪ੍ਰਬੰਧਕ ਹੈ ਜਾਂ ਕੋਈ ਉਹਨਾਂ ਮੇਨ ਹੈਗਾ, ਕੋਈ ਡੀਸੀ ਆ ਜਾਂ ਕੋਈ ਐਸਡੀਐਮ ਆ ਕੇ ਸਾਡੇ ਨਾਲ ਗੱਲ ਕਰੇ। ਇਹ ਤਰੀਕਾ ਥੋੜ੍ਹੀ ਆ ਕਿ ਸਾਨੂੰ ਅੰਦਰ ਗੁਰਦੁਆਰਾ ਸਾਹਿਬ ਦੇ ਅੰਦਰ ਡੱਕ ਲੈਣਗੇ। ਇਸ ਕਰਕੇ ਸਾਡੇ ਲੋਕ ਬਹਿਣ ਵਾਲੇ ਨਹੀਂ ਹੈ। ਨਾਲੇ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਜਿਹੜੀ ਇੰਡਸਟਰੀ ਹੈ,
ਮਿੰਟ ਮਿੰਟ ਵਾਲੀ ਗੱਲ ਹੈ, ਮਾੜਾ ਮਾਹੌਲ ਠੀਕ ਹੋ ਰਿਹਾ ਯਾਰ, ਇੱਕ ਮਿੰਟ ਵਾਲੀ ਗੱਲ ਆ ਵੀਰ ਵੀ ਸਾਹਿਬ, ਮਿੰਟ ਵਾਲੀ।
ਨਹੀਂ ਮੈਂ।
ਅਸੀਂ ਉਦੋਂ ਐਸਐਚਓ ਸਿੱਧਵਾਂ ਬੇਟ ਨੇ ਲਾਠੀ ਚਾਰਜ ਕੀਤਾ, ਇੱਕ ਹੋਰ ਸੀ ਇਹਦੇ ਨਾਲ ਇਕਬਾਲ ਸਿੰਘ ਨਾਂ ਦਾ ਪੁਲਿਸ ਵਾਲਾ, ਤੇ ਅਸੀਂ ਡੀਸੀ ਤੋਂ ਹੀ ਮੰਗ ਕਰ ਚੁੱਕੇ ਹਾਂ, ਐਸਐਚਓ ਸਾਹਿਬ ਤੋਂ, ਵੀ ਕਾਨੂੰਨ ਆਪਦੇ ਹੱਥਾਂ 'ਚ ਬੀਬੀਆਂ ਤੇ ਲਾਠੀ ਚਾਰਜ ਕਿਵੇਂ ਹੋ ਸਕਦਾ? ਦੂਜੀ ਗੱਲ, ਅਸੀਂ ਸ਼ਾਂਤਮਈ ਧਰਨਾ ਦੇਣਾ ਸਾਡਾ ਜਮਹੂਰੀ ਹੱਕ ਹੈ। ਅਸੀਂ ਇਹ ਮੰਗ ਕੀ
ਨਹੀਂ, ਤੁਹਾਡੇ ਵੱਲੋਂ ਤਾਂ ਨਹੀਂ ਕੋਈ ਕੋਈ ਕਿਸੇ ਪੁਲਿਸ ਵਾਲੇ ਤੇ ਡਾਂਗ ਮਾਰੀ ਗਈ ਜਾਂ ਕੁਛ ਏਦਾਂ ਦਾ ਕੁਛ?
ਬਿਲਕੁਲ ਨਹੀਂ, ਅਸੀਂ ਸ਼ਾਂਤਮਈ ਮੁਜ਼ਾਹਰਾ ਕੀਤਾ ਗਿਆਰਾਂ ਮਹੀਨੇ ਤੇ ਹੁਣ ਵੀ ਸ਼ਾਂਤਮਈ, ਅੱਜ ਵੀ ਕਿਸੇ ਨੇ ਨਹੀਂ ਕੀਤਾ। ਇਹਨਾਂ ਨੇ ਟਿੱਪਰ ਲਾ ਕੇ ਸਾਡਾ ਰਾਹ ਰੋਕਿਆ, ਅਸੀਂ ਇਹਨਾਂ ਦੇ ਸਾਰੇ ਰਾਹ ਚੀਰ ਤੇ ਇੱਥੇ ਆਏ।
ਨਹੀਂ, ਪਰ ਇੱਕ ਗੱਲ ਇਹ ਵੀ ਹੈ ਨਾ, ਪੁਲਿਸ ਵਾਲੇ ਵੀ ਕਿਤੇ ਨਾ ਕਿਤੇ ਆਪਾਂ ਦੇਖ ਲਈਏ ਵੀ ਸਰਕਾਰ ਦੇ ਬੱਝੇ ਹੋਏ ਆ, ਪਰ ਉਹਨਾਂ ਨੇ ਤਾਂ ਨਹੀਂ ਤੁਹਾਡੇ ਤੇ ਕੋਈ ਹਮਲਾ ਕੀਤਾ ਇਦਾਂ ਦਾ ਕਿਸੇ ਨਾਲ ਹੋਇਆ?
ਨਹੀਂ, ਸਾਡੇ ਜਦੋਂ ਪਹਿਲਾਂ ਕੀਤਾ, ਲੋਕਾਂ 'ਚ ਗੁੱਸਾ ਛੇ ਤਰੀਕ ਨੂੰ ਕੀਤਾ ਥੱਲੇ ਪੁਲਿਸ ਵਾਲਿਆਂ ਨੇ ਸਾਡੀਆਂ ਬੀਬੀਆਂ ਨੂੰ ਕੁੱਟਿਆ।
ਹੂੰ
ਸਾਡੇ ਅਸੀਂ ਮੰਗ ਕੀਤੀ ਆ ਵੀ ਕਾਨੂੰਨ ਅਨੁਸਾਰ ਕਾਰਵਾਈ ਕਰੋ।
ਹੂੰ
ਸਾਡਾ ਸਮਾਨ ਹਾਲੇ ਨੱਪੀ ਬੈਠੀ ਐ ਸਦਮਾ ਬੇਟ ਦੀ ਪੁਲਿਸ, ਉਹ ਵਾਪਸ ਦਿਓ।
ਅੱਛਾ, ਤੇ ਉਹ ਜਿਹੜਾ ਇੰਨੇ ਇੰਨਾ ਸਮਾਨ ਤੁਸੀਂ ਲਾਇਆ ਸੀ, ਕਿੰਨੇ ਕੁ ਦਾ ਨੁਕਸਾਨ ਆ ਜਿਹੜਾ ਉਹ ਹੋ ਗਿਆ ਵਾ?
ਉਹ ਤਿੰਨ ਲੱਖ ਦਾ ਸੀ, ਐਨ ਪੱਕੇ ਪੱਕਾ ਬਣਾਇਆ ਸੀ, ਹੋਰ ਸਾਰਾ ਬਣਾਇਆ ਸੀ।
ਉਹ ਤਿੰਨ ਲੱਖ ਦਾ। ਤੇ ਤਿੰਨ ਲੱਖ ਮੇਰੇ ਪੁਲਿਸ ਵਾਲਾ ਭੱਜ
ਕਿੱਥੋਂ ਸਾਡੇ ਤਾਂ ਸਮਾਨ ਨਹੀਂ ਮੋੜਿਆ, ਅਸੀਂ ਕਹਿੰਦੇ ਉਵੇਂ ਹੀ ਮੋੜ ਦਿਓ, ਜਿਹੜਾ ਸਮਾਨ ਆ ਉਵੇਂ ਹੀ ਮੋੜ ਦਿਓ।
ਹਾਂ।
ਤੇ ਸ਼ਾਂਤਮਈ ਢੰਗ ਨਾਲ ਅੱਜ ਆ ਜਿਹੜਾ ਵੱਡਾ
ਲੇਡੀ ਪੁਲਿਸ ਕਾਹਤੋਂ ਨਹੀਂ ਲੈ ਲੇਡੀ ਪੁਲਿਸ ਕਾਹਤੋਂ ਨਹੀਂ ਲਾਈ ਪੁਲਿਸ ਨੇ? ਲੇਡੀ ਪੁਲਿਸ ਕਾਹਤੋਂ ਨਹੀਂ ਲਾਈ ਪੁਲਿਸ ਨੇ?
ਤੁਸੀਂ ਇੱਜ਼ਤ ਕਰਦੇ ਆ ਵਰਦੀਆਂ ਦੀ ਬਾਈ।
ਕਿਸਾਨ ਯੂਨੀਅਨ ਡਰਿਆ ਨਾ ਕਰੋ।
ਸਤਿਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਭੂੰਦੜੀ ਇਲਾਕੇ ਦੇ ਲੋਕਾਂ ਦਾ ਏਕਾ ਜਿੰਦਾਬਾਦ। ਕੋਈ ਉੱਨੀ ਇੱਕੀ ਗੱਲ ਨਾ ਹੋ ਜੇ ਤਾਂ ਆਪਾਂ ਉਹਨਾਂ ਦੇ ਪੂਰੇ ਦਾਇਰੇ ਦੇ ਵਿੱਚ ਚੱਲਾਂਗੇ, ਉਹਦੇ ਕਹਿਣ 'ਚ ਚੱਲਾਂਗੇ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ।
ਲੇਡੀ ਪੁਲਿਸ ਕਾਹਤੋਂ ਨਹੀਂ ਲਾਈ ਪੁਲਿਸ ਨੇ? ਲੇਡੀ ਪੁਲਿਸ ਕਾਹਤੋਂ ਨਹੀਂ ਲਾਈ ਪੁਲਿਸ ਨੇ?
ਤੁਸੀਂ ਇੱਜ਼ਤ ਕਰਦੇ ਆ ਵਰਦੀਆਂ ਦੀ ਬਾਈ।
ਲਾਠੀ ਚਾਰਜ ਹੋ ਰਿਹਾ
ਪੁਲਿਸ ਮਗਰ ਮਗਰ ਹੋ ਰਹੀ ਆ।
ਉਹ ਲਾਠੀ ਚਾਰਜ ਹੋ ਚੁੱਕਿਆ ਵਾ ਭੂੰਦੜੀ ਦੇ ਵਿੱਚ। ਆਪਦੀਆਂ ਜਥੇਬੰਦੀਆਂ ਬੀਬੀਆਂ ਦੀਆਂ ਜੁੱਤੀਆਂ ਲਾਈਆਂ ਗਈਆਂ ਨੇ। ਬਹੁਤ ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ।
ਜਲਦੀ ਵੀਡੀਓ ਸ਼ੇਅਰ ਕਰ ਦਿਓ ਜਿਵੇਂ ਕਿ ਕੈਨੇਡਾ ਅਮਰੀਕਾ ਤੱਕ ਪਹੁੰਚੇ। ਲੋਕ ਮੁੱਦਾ ਬਾਈ ਜੀ, ਇਹ ਲੋਕ ਸਾਨੂੰ ਦਮ ਚੜਿਆ ਪਿਆ ਖੜਿਆਂ ਨੂੰ, ਤੁਸੀਂ ਸ਼ੇਅਰ ਵੀ ਨਹੀਂ ਕਰ ਸਕਦੇ ਵੀਡੀਓ। ਲੋਕ ਹਿੱਤ ਵੀਡੀਓ ਆ ਇਹ। ਨਿਕਲਿਆ ਲੋਕ ਭੂੰਦੜੀ ਆ ਇਹ, ਭੂੰਦੜੀ ਬਾਇਓਗੈਸ ਫੈਕਟਰੀ ਨੂੰ ਲੈ ਕੇ ਲੋਕ ਨਿਕਲੇ,
ਸਾਡਾ ਸਾਹ ਚੜਿਆ ਪਿਆ।
ਲੋਕ ਨਿਕਲੇ।
ਬਿੱਟੂ।
ਓ ਹਟਾ ਯਾਰ ਪਾਸਾ। ਇਹ ਨੌਜਵਾਨ ਮੁੰਡੇ ਕਹਿੰਦੇ ਵੀ ਪੁਲਿਸ ਸਾਡੇ ਨਾਲ ਧੱਕਾ ਕਰਦੀ ਆ। ਦੇਖੋ ਵੀਰੇ ਮਾੜਾ ਜਿਹਾ।
ਅਸੀਂ ਨਹੀਂ।
ਓ ਥੱਲੇ ਬਹਿ ਜਾ। ਬਹਿ ਜਾਓ, ਬਹਿ ਜਾਓ।
ਬਾਈ ਇੱਕ ਪਾਸੇ ਤਾਂ ਤੁਹਾਨੂੰ ਜਿਹੜਾ ਬੁੱਢਾ ਨਾਲਾ ਪਿੱਛੇ ਮਾਰ ਰਿਹਾ ਹਨਾ, ਉਹ ਚ ਵੀ ਲੋਕ ਆ ਜਿਹੜਾ ਜਿਹੜਾ ਲੋਕਾਂ ਨੂੰ ਕਾਲਾ ਪੀਲੀਆ ਤੇ ਹੋ ਰਿਹਾ ਵਾ, ਤੇ ਇੱਕ ਪਾਸੇ ਤੁਹਾਡੇ ਆ ਮੂਹਰੇ ਸਕੂਲ ਦੇ ਫੈਕਟਰੀ ਲਾ ਦਿੱਤੀ ਗਈ ਆ।
ਹਾਂਜੀ ਹਾਂਜੀ, ਸਹੀ ਗੱਲ ਹੈ ਵੀਰੇ। ਹਾਂਜੀ, ਅਸੀਂ ਤਾਂ ਆਪ ਕਹਿੰਦੇ ਸਾਡੇ ਭੈਣ ਭਰਾਵਾਂ ਵਰਗਾ ਸਾਡਾ ਸਾਥ ਦੇਣਾ ਚਾਹੀਦਾ, ਠੀਕ ਹੈ ਨਾ? ਸਰਕਾਰਾਂ ਗੰਦੀਆਂ ਭਰਾਵਾ, ਕੀ ਕਰੀਏ ਅਸੀਂ? ਸਾਡੇ ਭਰਾਵਾਂ ਜਵਾਕ ਮਰੀ ਜਾਂਦੇ, ਕਿਹਨੂੰ ਉੱਥੋਂ ਉੱਤੋਂ ਚੜ ਕੇ ਕੋਈ ਚਿੱਟੇ ਦੇ ਮਾਰੇ ਪਏ ਆ,
ਕੋਈ ਨਾ, ਸਾਰੇ ਸਾਰੇ ਹੋਈ ਜਾਂਦੇ, ਸਾਰੇ ਹੋਈ ਜਾਂਦੇ।
ਵੀਰੇ ਬਾਈ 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 ਮੇਰਾ ਕੈਪ
ਕੋਈ ਚਿੱਟੇ ਦੇ ਕੋਈ ਚਿੱਟੇ ਦੇ ਮਾਰੇ ਪਏ ਆ।
ਕੋਈ ਨਾ ਕੋਈ ਨਾ, ਸਾਨੂੰ ਇੱਧਰ ਚਲਾ ਲੈਣ। ਕਰੋ ਕਰੋ ਕਰੋ।
ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ।
ਉਹ ਥੱਲੇ ਬਹਿ ਜਾ।
ਬਹਿ ਜਾਓ, ਬਹਿ ਜਾਓ।